ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਤਕ ਘਨੇਰੇ। ਤੁਮਰਾ ਅਨੰਤ ਊਚੇ ਤੇ ਊਚੋ ਪੰਥ। ਪ੍ਰੀਤਮ ਤੁਮਰੇ ਸੂਤਰਧਾਰੀ, ਤੁਮ ਕੋ ਹੋਏ ਸੋ ਆਗਿਆਕਾਰੀ। ਮਿਤ ਤੁਮਹੀ ਜਾਨੀ, ਨਾਨਕ ਦਾਸ ਸਭ ਮੇਰੇ ਦਾਸ ਹਮਾਰੇ, ਜੀਉ ਪਿੰਡ ਸਭ ਤੇਰਾ ਪਿਆਰੇ। ਨਾਨਕ ਸਭ ਤੇਰੀ ਵਡਿਆਈ, ਨਾਉ ਨ ਜਾਣੈ ਵਾਹਿਗੁਰੂ। ਚੜ੍ਹਦੀ ਕਲਾ ਤੇਰੇ ਭਾਣੇ। ਕਲਗੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਪੰਡਤ ਗੁਰਾਂ ਕੀ ਦੇਹ, ਮਨ ਕੋ ਮਿਲਵਤ ਹੈ, ਬੋਲ ਸ਼ਬਦ ਮੈਂ। ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਦੇ ਸਰਨ ਜੋ ਹੋਏ। ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਹਮ ਦੇ ਗੁਰ ਪਾਰ ਉਤਾਰਨਹਾਰ। ਸਿਮ ਦੇ ਗੁਰ ਪਾਰ ਉਤਾਰਨਹਾਰ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਫਤਿਹ। ਮਾੜੀ ਕੱਟ ਕਰੀ ਵਾ, ਕੱਟ ਕਰੀ ਵਾ।
ਧੰਨ ਵਾਹਿਗੁਰੂ ਸਾਹਿਬ ਜੀ। ਮੈਂ ਤਾਂ ਜੀਵਾ ਤੂੰ ਹੈ ਮੇਰੇ ਸੁਆਮੀ। ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਕੈ ਕਰੂੰ ਬੇਨਤੀ।
ਮੇਰਾ ਦੁੱਖ ਸੁਖ ਤੁਧ ਹੀ ਪਾਸੇ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ। ਚਿੰਤਾ ਲਾਹੇ ਹਮਾਰੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹਲਾ ਪੰਜਵਾਂ। ਚਤੁਰ ਦਿਸਾ ਕੀਨੋ ਬਲ ਆਪਣਾ। ਸਿਰ
ਚਲੋ ਜੀ, ਭੋਗ ਪੈ ਗਿਆ। ਟਾਈਮ ਹੋ ਗਏ 11:45। ਮੀਂਹ ਬਹੁਤ ਜ਼ਿਆਦਾ ਆ ਗਿਆ। ਅਸੀਂ ਬਸ ਉੱਥੋਂ ਦਰਬਾਰ ਸਾਹਿਬ 'ਚੋਂ ਉੱਠ ਕੇ ਕਾਹਲੀ ਕਾਹਲੀ ਆਏ ਹਾਂ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਦੀ। ਹੁਣ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਜਿਹੜੇ ਦਰਬਾਰ ਸਾਹਿਬ 'ਚ ਆ ਗਏ, ਉਹ ਇੱਥੇ ਹੀ ਬੈਠੇ ਰਹਿਣਗੇ ਜਿੰਨਾ ਟਾਈਮ ਮੀਂਹ ਨਹੀਂ ਹਟਦਾ। ਬਾਕੀ ਸਰਦਾਰ ਜੀ ਬੰਦੇ ਪਹਿਲਾਂ ਛਕ ਗਏ ਪ੍ਰਸ਼ਾਦਾ, ਉਹ ਉੱਧਰ ਨੇ। ਅਸੀਂ ਨਾ ਦੇਖਦੇ ਹਾਂ ਹੁਣ ਮੀਂਹ ਹਟੇ ਤੋਂ ਹੀ ਜਾਵਾਂਗੇ, ਨਹੀਂ ਜਲਦੀ ਜਲਦੀ ਚਲੇ ਜਾਂਦੇ ਜਦੋਂ ਮੀਂਹ ਹਟ ਗਿਆ। ਭੈਣਾਂ ਦੇ ਕਮੈਂਟ ਆਉਂਦੇ ਨੇ, ਤੁਸੀਂ ਆਪਣੇ ਬੱਚਿਆਂ ਨੂੰ ਦਿਖਾਇਆ ਕਰੋ ਜੀ। ਤੇ ਤੁਹਾਡੇ ਨਾਲ ਕੌਣ ਸੀ? ਜਿਹੜੇ ਮੇਰੇ ਕੋਲ ਬੈਠੇ ਨੇ ਹਰੇ ਸੂਟ ਵਾਲੇ, ਇਹ ਮੇਰੀ ਬੇਟੀ ਹੈ, ਤੁਹਾਨੂੰ ਪਤਾ ਹੀ ਹੈ, ਵੀਡੀਓ 'ਚ ਦੇਖਦੇ ਹੋ। ਥੋੜ੍ਹਾ ਜਿਹਾ ਇਹ ਘੱਟ ਆਉਣਾ ਚਾਹੁੰਦੀ ਹੈ। ਉਹ ਘਰੇ ਪਤਾ ਕੀ ਹੈ, ਘਰੇ ਇਹ ਲੋਅਰ ਟੀ-ਸ਼ਰਟ ਜਿਹੀ 'ਚ ਹੁੰਦੀ ਹੈ, ਤਾਂ ਕਰਕੇ ਨਹੀਂ ਇਹ ਵੀਡੀਓ 'ਚ ਆਉਂਦੀ। ਸੂਟ ਪਾਏ 'ਚ ਨਹੀਂ ਇਹ ਕੁਛ ਕਹਿੰਦੀ। ਜਿਹੜੀ ਇਹਦੇ ਨਾਲ ਬੈਠੀ ਹੈ ਜੀ ਬਲੂ ਚੁੰਨੀ ਵਾਲੀ, ਉਹ ਮੇਰੀ ਦਰਾਣੀ ਹੈ। ਅਸੀਂ ਦੋ ਦਰਾਣੀਆਂ ਜਠਾਣੀਆਂ, ਕਮਲ ਤੇ ਅਮਨ ਦੀ ਮੰਮਾ ਇਹ। ਜਿਹੜੇ ਇੱਧਰਲੇ ਪਾਸੇ ਬੈਠੇ ਨੇ, ਸਾਡੀ ਮਾਸੀ ਦੀ ਪੋਤੀ ਹੈ। ਉਹਦੇ ਨਾਲ ਜਿਹੜੇ ਸਰਦਾਰ ਫਿਰੋਜ਼ੀ ਸੂਟ ਵਾਲੇ ਨੇ, ਉਹਦੀ ਮੰਮਾ। ਆਪਾਂ ਹੁਣ ਆ ਬੇਟੀ ਹੈ ਆਪਾਂ ਹੁਣ ਪ੍ਰਸ਼ਾਦਾ ਛਕ ਕੇ ਦੇਖਦੇ ਹਾਂ ਮੀਂਹ ਕਦੋਂ ਤੱਕ ਆਊਗਾ, ਫਿਰ ਵੀਡੀਓ ਦੇ ਵਿੱਚ ਦੇਖ ਹੀ ਲੈਂਦੇ ਹਾਂ।
ਚਾਹ ਵੀ ਪੀਣ ਲੱਗੀ ਨਾਲ ਹੀ। ਉੱਠ ਖੜ, ਉੱਠ ਖੜ, ਉੱਠ ਖੜ, ਉੱਠ ਖੜ। ਅਜੇ ਰੱਜੀ ਨਹੀਂ ਕਾਲੀ। ਆ ਤਾਂ ਧੱਕਾ ਹੈ, ਬਾਹਰੇ ਮੌਸਮ ਖਰਾਬ ਹੈ, ਜਾਇਆ ਨਹੀਂ ਜਾਣਾ। ਚੱਲ ਪੀ ਲਓ, ਆ ਜਾਓ ਚੱਲੀਏ। ਸਤਿ ਸ਼੍ਰੀ ਅਕਾਲ ਬਾਈ। ਤੂੰ ਤਾਂ ਮਿਲਦਾ ਹੀ ਨਹੀਂ।
ਨਹੀਂ, ਨਹੀਂ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀਤੀ। ਦੇਖੋ ਜੀ, ਭੋਗ ਪੈ ਗਿਆ, ਆਪਾਂ ਨੇ ਪ੍ਰਸਾਦਾ ਪਾਣੀ ਛਕ ਲਿਆ, ਪਰ ਮੀਂਹ ਬਹੁਤ ਆ ਰਿਹਾ, ਹੁਣ ਇੱਥੇ ਰੁਕਣਾ ਹੀ ਪੈਣਾ। ਇਸ ਤੋਂ ਪਹਿਲਾਂ ਸਾਨੂੰ ਸਰਦਾਰ ਜੀ ਕਹਿੰਦੇ ਸਕੂਟਰੀ ਤੇ ਵਗ ਜਾਓ। ਦੇਖੋ ਵਧੀਆ ਰਹੇ, ਅਸੀਂ ਲੈ ਆਏ। ਬਹੁਤ ਔਖਾ, ਮੀਂਹ ਬਹੁਤ ਪੈ ਰਿਹਾ। ਸਾਡੇ ਉੱਧਰ ਨਹੀਂ ਹੈਗਾ ਪਿੰਡ ਘਾਸੀ ਵਾਲੇ, ਇਹ ਧੂਰੀ ਸਾਈਡ ਪੁੰਨਾਂਵਾਲ ਪੈਂਦੀ ਆ, ਇੱਥੇ ਬਹੁਤ ਜ਼ਿਆਦੇ। ਜਿਹੜੇ ਲੰਗਰ 'ਚ ਆ ਵੜੇ ਉਹ ਲੰਗਰ 'ਚ, ਜਿਹੜੇ ਬਾਹਰ ਨੇ ਉਹ ਦੂਜੇ ਬਹਿ ਗਏ ਉੱਥੇ ਹੀ। ਚਮਚੇ ਵਾਲੀ।
ਜਿਹੜੇ ਤਾਂ ਹੁਣ ਇੱਥੇ ਖੜ ਗਏ, ਉਹ ਤਾਂ ਇੱਥੇ ਹੀ ਬੈਠੇ ਰਹਿਣਗੇ ਜਿੰਨਾ ਚਿਰ ਮੀਂਹ ਨਹੀਂ ਹਟਦਾ। ਲੈ, ਉਹਦੇ ਕੋਲ ਬਹਿ ਗਈ ਜੀ ਆ ਕੇ ਆਮਣੀ।
ਮੇਰੇ ਪੈਸੇ ਤਾਂ ਬੰਦ ਹੋ ਗਏ, ਕਹਿੰਦੇ ਜਾਂਦੇ ਨਹੀਂ ਹੈਗੇ।
ਕਿਆ? ਨਾ, ਤੁਸੀਂ ਮੁੰਡੇ ਨੂੰ ਲਿਆਓਗਾ? ਮੁੰਡੇ ਨੂੰ ਲਿਆਓਗਾ? ਇਹ ਮਾਸੀ ਨੇ ਲਾਤਾ ਨੰਬਰ। ਓਏ, ਤੇਰੇ ਵਾਲਾ ਸਾਗਨ ਤੇਰੀ ਦਾਦੀ ਕਰੀ ਜਾਂਦੀ ਹੈ ਕੰਮ, ਫੜ ਲੈ। ਸਤਿ ਸ਼੍ਰੀ ਅਕਾਲ ਜੀ। ਚੱਲ ਕੁੜੀਏ, ਚੱਲ ਹੁਣ ਤੈਨੂੰ ਮੋਟਰਸਾਈਕਲ ਤੇ ਬਿਠਾਈਏ, ਮੀਂਹ 'ਚ ਭਜਾਈਏ। ਹਟ ਗਿਆ ਹੁਣ? ਨਹੀਂ, ਓਨਾ ਹੀ ਪਈ ਜਾਂਦਾ ਹੈ।
ਮੀਂਹ ਆ ਗਿਆ।
ਤੇਰੀ ਮਰਜ਼ੀ ਨੂੰ ਤੂੰ ਜਾਣੀ। ਹੋਰ ਚੰਗਾ, ਜਾਓ।
ਬਾਈ, ਹੁਣ ਅਸੀਂ ਮੰਗ ਕੇ ਲੈ ਜਾਈਏ? ਸਾਡੇ ਡੱਬੇ ਤਾਂ ਦੇ ਦਿਓ। ਮਾਸੀ, ਮੰਗ ਕੇ ਲੈ ਜਾਈਏ ਸਾਡੇ ਡੱਬੇ ਤਾਂ?
ਉਰੇ ਉਰੀ ਹੈ।
ਐ ਨਹੀਂ ਅਸੀਂ ਜਾਂਦੇ, ਐ ਅਸੀਂ ਲੈ ਕੇ ਜਾਵਾਂਗੇ।
ਮੈਂ ਕਹਿੰਦਾ ਦੇਵਾਂਗੇ।
ਇੰਨੇ ਕੱਚੇ ਨਹੀਂ ਹੈਗੇ।
ਅਸੀਂ ਕਦੋਂ ਕਹਿੰਦੇ ਵੀ ਦਿੰਦੇ ਨਹੀਂ? ਲਾ ਤੀ।
ਲੋਕ ਲੱਗਿਆ ਹੋਇਆ ਹੋਰ। ਪੱਟੀ ਜਾਂਦੇ ਹੋ।
ਉਹ ਲਾ ਤੀ ਇਹਨਾਂ ਨੇ, ਮੈਂ ਉਹੀ ਤਾਂ ਕਹਿੰਦਾ ਲਾ ਤੀ।
ਇਹ ਤਾਂ ਐਂ ਜ਼ੋਰ ਨਾਲ ਮਾਰਦੇ ਨੇ, ਮਸਾਂ ਵੜ ਜਾਂਦਾ।
ਹੋਰ ਚੱਲ।
ਆਮਨੀ ਕਿੱਥੇ ਗਈ? ਆਮਨੀ?
ਲੈ ਭੈਣੇ।
ਆਮਨੀ ਹੈ।
ਹਰਜੀਤ ਨੂੰ ਫੜਾ ਦੇ ਦੋ।
ਨਾ, ਨਾ, ਨਹੀਂ, ਉਹ ਲੈ ਆਮਨੀ ਹੈ। ਉਹ ਡੱਬਾ ਲਿਆ ਬਈ।
ਲੈ ਆਮਨੀ।
ਉਹ ਚੱਕ।
ਉੱਥੇ ਜਾ ਬਈ, ਆਏ ਅਸੀਂ ਤੇਰੇ ਨੌਕਰ ਨਹੀਂ ਰੱਖਿਆ। ਮੈਂ ਮਾਸੀ ਨੂੰ ਵੇਖ ਕੇ ਤਾਂ ਫੇਰ ਨਹੀਂ ਆਈ। ਚੰਗਾ ਮਾਸੀ, ਮੈਨੂੰ ਫੋਨ ਤੇ ਦੱਸ ਦੀਂ ਫਿਰ। ਠੀਕ ਹੈ, ਠੀਕ ਹੈ।
ਚੰਗਾ ਫਿਰ, ਉਹ ਕਹਿੰਦੇ ਮਾਸੀ ਫਿਰ ਜਾਣਾ। ਫਿਰ ਮਿਲਾਂਗੇ। Bye bye.
ਸਾਰਾ ਮੀਂਹ ਇਹਦੀਆਂ ਚੱਪਲਾਂ ਦੇ ਉੱਤੋਂ ਦੀ ਗਿਆ, ਹੈਨਾ? ਮੂਹਰੇ ਹੋ ਜਾ ਉੱਥੇ। ਕਿਤੇ ਹੋਰ ਲਾਈਆਂ ਹੋਣੀਆਂ। ਮਾਰੇ ਮੂਹਰੇ ਨਾ ਲਾਈਆਂ ਹੋਣ।
ਕਹਿੰਦਾ ਉਹੀ ਮੈਂ ਕਹਿੰਦਾ ਜਿਹੜਾ ਦਿੱਤਾ ਵੀ 500 ਰੁਪਏ ਦੇ।
ਢਾਲ ਪਾ ਲਓ ਭਾਈ, ਚੱਪਲਾਂ ਹੋਈਆਂ ਆਈਆਂ, 20-20 ਰੁਪਏ।
ਸਾਡੀਆਂ ਪਾ ਲਓ ਭਾਈ, ਹੋਰ ਤਾਂ ਕੋਈ ਬਾਹ ਨਹੀਂ।
ਅਸੀਂ ਤੜਕੇ ਜਦੋਂ ਮੀਂਹ ਪੈਂਦਾ ਗੁਰਦੁਆਰੇ ਆਉਂਦੇ ਆ ਨਾ, ਇੱਧਰ ਲੰਘ ਜਾਂਦੀਆਂ ਨੇ।
ਨਾ ਤੇਰੀਆਂ ਤੁਰੀਆਂ ਤਾਂ ਹੈ ਨਹੀਂ ਇੰਨੀਆਂ, ਕਿੰਨੀਆਂ ਕੁ ਭਾਰੀ।
ਨਾ ਹੋਣਗੀਆਂ, ਪੂਰਾ ਪੂਰਾ ਹੋ ਜਾਂਦੀਆਂ ਨੇ।
ਇੱਧਰ ਉੱਧਰ ਲਾ ਲੈਂਦੇ ਨੇ।
ਆ ਮੇਰੀਆਂ ਕਿੱਥੇ ਆ ਗਈਆਂ।
ਭਾਈ ਤੁਹਾਡੇ ਬੁੜੀਆਂ ਕੁੜੀਆਂ ਦੀਆਂ ਨੇ, ਸਾਡੀਆਂ ਪਾ ਲਓ।
ਨਾ ਆਉਂਦੀਆਂ ਕੋਈ ਨੇ ਜੀਤੀ ਦੀਆਂ। ਲੈ ਚੰਗਾ ਫਿਰ ਹਰਜੀਤ, ਅਸੀਂ ਚੱਲਦੇ ਆਂ। ਉਹਨੂੰ ਡੈਡੀ ਨੂੰ ਕਹ ਮੋੜ ਗੱਡੀ। ਹੈਂ?
ਡੈਡੀ ਹੈ ਕਿੱਥੇ?
ਖੜ ਜੀਏ, ਖੜ ਜਾ। ਨਹੀਂ ਜਰਾ ਉਹਦਾ ਵੀਡੀਓ ਬਣ ਰਹੀ ਹੈ। ਆਵਾਂਗੇ ਜੀਰੀਆਂ ਵਿੱਚ ਦੀ ਪੁੱਠੇ ਪਾਸੇ।
ਚੰਗਾ ਚੰਗਾ ਪੀਤੀ।
ਚੰਗਾ ਭੈਣੇ। ਚੰਗਾ ਚੰਗਾ ਜੀ। ਚੰਗਾ ਰੀਤ। ਆ ਜਾ ਕਰ ਸਾਡੇ ਕੋਲੇ, ਕੰਮ ਆਇਆ ਕਰ।
ਮਾਂ ਨੇ ਕੀ ਕਰਾਂ?
ਆ ਜਾ ਕਰੂੰ, ਕਹਿੰਦੀ ਆ ਜਾ ਕਰੂੰਗੀ। ਲੈ ਮੋੜ।
ਆ ਜਾ ਕੇ ਆਪਾਂ ਇਹਨਾਂ ਨੂੰ ਰੱਖਣੀ, ਚੱਲ ਆਪਾਂ ਤਾਂ
ਚਲੋ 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 ਚਲੋ, ਚੱਲ ਚੱਲ ਚੱਲ। ਤੁਸੀਂ ਹਜੇ ਤੱਕ ਇਹਨਾਂ ਦਾ ਇਹ ਉੱਧਰੋਂ ਆਏ।
11 ਵਜੇ ਦੇ ਇਹਨਾਂ ਨੇ ਸ਼ੁਰੂ ਮਹਾਰਾਜ ਦੀ ਪ੍ਰਕਾਸ਼ ਕਰੀ।
ਨਹੀਂ, 11:30 ਵਜੇ ਤਾਂ ਆਪਾਂ ਉਹ ਕਰਤਾ ਦੀ ਬੇਬੇ।
ਆਹ 10:30 ਵਜੇ।
ਹਾਂ, 10:30 ਵਜੇ ਪ੍ਰਕਾਸ਼ ਕਰੇ ਸੀ ਨਾ। ਇੱਕ ਘੰਟੇ 'ਚ ਹੀ ਪੂਰਾ ਹੋ ਗਿਆ।
ਹਾਂ, ਘੰਟੇ ਚ। ਆਹ ਤੜਕੇ ਵੇਲੇ ਰੋਜ਼ ਹੀ ਹੁੰਦੇ ਨੇ।
ਅੱਛਾ।
ਆਹ ਹੁਣ ਸਾਡੇ ਕੱਲ੍ਹ ਤੋਂ ਅਗਲੇ ਦਿਨ ਅਖੰਡ ਪਾਠ ਹੋ ਜਾਣਗੇ।
ਅੱਛਾ ਜੀ।
ਬਰਸੀ ਆ ਬਾਬਿਆਂ ਦੀ ਇਹਨਾਂ ਦੀ।
ਹੁਣ ਨੂੰ ਘਰੇ ਵਗ ਜਾਂਦੇ ਆਪਾਂ, ਮੀਂਹ ਨੇ ਕਿੰਨਾ ਕੰਮ ਖਰਾਬ ਕਰਤਾ। ਹਾਏ ਮੱਖੀਆਂ। ਕਿੱਥੋਂ ਖੁੱਲੀ ਤੇ ਗੱਡੀ?
ਆਓ ਫਿਰ ਦਿਓ ਕੱਢਾ ਪਾਣੀ।
ਕਿੱਥੇ? ਇੱਕ ਤਾਂ ਮੈਂ ਕੱਢਤੀ ਤੀ।
ਦਿਓ।
ਦੋ ਦੋ ਆ ਗਈਆਂ। ਚਲੋ ਜੀ, ਆਪਾਂ ਆ ਗਏ ਤੇ 3 ਵੱਜ ਗਏ, 3 ਕੁ ਵਜੇ ਆ ਗਏ ਤੇ 3:15 ਹੋ ਗਿਆ। ਹੁਣ ਸਾਰੇ ਫਟਾਫਟ ਕੰਮ ਲੱਗ ਗਏ। ਅਸੀਂ ਕੁਛ ਨਹੀਂ ਕਰਕੇ ਗਏ ਤੇ ਇਕੱਲਾ ਤਿਆਰ ਹੋ ਕੇ ਭੱਜ ਗਏ ਤੇ ਬਸ ਮੱਝਾਂ ਮੱਝਾਂ ਦਾ ਨਿਬੇੜ ਕੇ। ਮੀਂਹ ਆ ਗਿਆ, ਉੱਥੇ ਵੀ ਕਾਫੀ ਮੀਂਹ ਪਿਆ। ਹੁਣ ਆਪਾਂ ਸਰਦਾਰ ਜੀ ਮੱਝਾਂ ਬੰਨ੍ਹਦੇ। ਪਾ ਦੇ ਫਿਰ।
ਬਸ ਦੋ ਹੱਥ ਪਾ ਦੇਣਾ ਬਸ।
ਹਾਂ
ਥੋੜਾ ਲੈ ਵੱਟ ਗਿਆ ਜਿੱਦਾਂ ਪਹਿਲਾਂ ਤਾਂ ਹੱਥ ਖਾਣੀ
ਹਾਂ, ਇਹ ਨਹੀਂ ਪਤਾ ਜੇ ਤਾਂ ਨਾ ਹੀ ਖਾਣ। ਪਾਤੀ ਸੰਨੀ ਉਧਰ ਕੀ ਹਾਲ ਆ ਦੇਖ ਗਿਆ ਤੀ?
ਹਾਂ।
ਗਾਰਾ ਗੂਰਾ ਉੱਥੇ ਤਾਂ ਬੁਰਾ ਹਾਲ ਹੋਊ। ਆ ਭਰਤੀ ਕੁਰਸੀ ਕੱਪੜੇ ਧੋਣ ਵਾਲਿਆਂ ਦੀ। ਇੱਧਰ ਹਜੇ ਨਵੇਂ ਕੇਰਾਂ ਹੀ ਟੰਗ ਤੇ ਲਿਆ ਕੇ ਤਾਂ ਧੋ ਦਾਂਗੇ, ਨਹੀਂ ਸਵੇਰੇ ਧੋ ਦਾਂਗੇ। ਚੱਲ ਮੈਂ ਸੰਖਲਾ ਕੇ ਲਿਆ, ਉਹਨਾਂ ਨੇ ਤਾਂ ਉੱਥੇ ਬੁਰਾ ਹਾਲ ਕਰ ਰੱਖਿਆ। ਉਹ ਮੀਂਹ ਪੈ ਗਿਆ ਉਦੋਂ ਬਾਅਦ। ਓਹੋ ਲੈ ਤੂੰ ਉੱਪਰ ਜੜਾ ਦੇ। ਹਾਂ ਭਾਵੇਂ ਜ਼ਰੂਰੀ ਆ। ਆਹ ਆਪਾਂ ਦੇਖੀਏ ਉਹਨਾਂ ਦਾ ਰੰਗ ਵੀ ਉਹ ਹਟ ਉਹਨਾਂ ਨਾਲ ਲੱਗ ਲੱਗੀ ਬਾਰੀ ਬੰਨ ਰੱਖੀ ਹੈ।
ਆਪਣਾ ਤਾਂ ਐ ਬੰਨ ਤਾਂ ਮੈਂ।
ਲਿਬੜ ਜੂਗਾ ਹੁਣ ਮੇਰੇ ਤੋਂ। ਹਾਂ ਠੀਕ ਹੈ, ਤਾਂ ਮੀਂਹ ਘੱਟ ਹੈ ਇੱਥੇ ਤਾਂ ਕਰਕੇ ਹੋ ਗਿਆ, ਨਹੀਂ ਤਾਂ ਇਹਨਾਂ ਨੇ ਖਿਚੜੀ ਵਾਟਾ ਖੀਰ ਕੜਾਹ। ਹੂੰ ਭੈਣੇ ਅਸੀਂ ਥੱਕੇ ਪਏ ਆ, ਬਾਹਲਾ ਧੱਕਾ ਜਿਹਾ ਨਾ ਕਰੋ, ਅਸੀਂ ਖੋਲ ਦਾਂਗੇ ਬਸ ਜਾ ਕੇ ਕੱਖਾਂ ਤੇ ਲੱਗ ਜਾਓ। ਕੱਪੜੇ ਲਪੇਟ ਦੇ। ਇਹਨਾਂ ਦੀਆਂ ਰੱਸੀਆਂ ਦਾ ਪੰਗਾ। ਚੱਲ ਪਹਿਲਾਂ ਤੈਨੂੰ ਲੈ ਕੇ ਚੱਲਾਂ, ਤੈਨੂੰ ਤਾਂ ਬਾਹਲੀ ਸੋਚ ਲੱਗੀ ਰਹਿੰਦੀ ਹੈ, ਟਾਈਮ ਹੈ ਬੋਲਦੇ ਨੂੰ ਸੁਣ ਸੁਣ ਮਰ ਜਾਂਦੀ ਹੋਣੀ। ਇਹ ਕਿਵੇਂ ਕਰਦੀ ਹੈ ਦੇਖ ਲੈ। ਗੋਹਾ ਦੀ ਨਾ ਵਿੱਚ ਹੀ ਰਲਾ ਰੱਖਿਆ। ਆਹ ਕੀ ਦਾ ਸੁੱਕਾ ਤੀ ਇੱਥੇ ਇੱਕ ਵੀ ਨਹੀਂ ਬੰਨ ਕੇ ਗਏ ਤੁਸੀਂ ਅੱਜ।
ਕਿੱਥੇ?
ਉਹਦੇ ਉੱਧਰ ਬਸ ਤੁਹਾਡਾ ਵੀ ਸਰੀ ਪਿਆ, ਮੈਂ ਆਈ ਨਹੀਂ ਉਹ ਉੱਧਰ ਤੜਕੇ।
ਉੱਥੇ ਕਿਹੜਾ ਹੁੰਦਾ ਕੋਈ?
ਆਹੋ ਫਿਰ ਇੱਕ ਨਦੀ ਉੱਧਰ ਬੰਨਣੀ ਤੀ।
ਹਾਂ, ਓਏ ਆ ਕਿਹਦਾ ਕੁੱਤਾ ਦੀ ਉਹ ਭੱਜ ਕੇ ਦਿੱਤਾ।
ਤੇ ਡੈਡੀ ਆਇਆ ਤੀ ਨਾ ਲੈਣ ਪਾ ਦੇ ਉਹਨਾਂ ਨੂੰ।
ਨਾ। ਹੈ ਹੈ।
ਉਹ ਚੁੰਗਣ ਲੱਗ ਰਹੀ ਆ।
ਥੱਕ ਜਾਓ ਤੁਸੀਂ ਇਹ ਜੀਆਂ।
ਆ ਚੁੰਗਣ ਲੱਗ ਰਹੀ ਐ।
ਖੜ ਜਾ, ਸਿਰ 'ਚ ਹੀ ਮਾਰਿਆ ਸੰਗਲ। ਇੰਨੀਆਂ ਗੰਢਾਂ ਕਿਉਂ ਦੇ ਕੇ ਗਿਆ ਤੈਨੂੰ?
ਤੂੰ ਕੱਲ ਖੁੱਲ ਗਈ ਤੀ ਇਹ।
ਉਹ ਗੰਢਾਂ ਦੂਜੇ ਲੋਟ ਦੇ ਦਿੰਦਾ ਹੁੰਦਾ, ਉਹਨੂੰ ਨਹੀਂ ਦੂਜੀਆਂ ਦੋ ਦੇ ਦੇ।
ਇਹ ਕੁਛ ਆ ਨਹੀਂ ਖਾਣ ਦਿੰਦੀ ਉਹਨੂੰ। ਪੈਰ ਚ ਫਸਾਈ ਦੇਖੀ, ਪੈਰ ਚ ਹੀ ਪਾ ਲਿਆ ਉਹ ਸੰਗਲ ਚ।
ਐਂ ਲੈ ਕੇ ਜਾਊਗੀ ਤੇ ਰੋਜ਼ ਹੀ ਹਿੱਲ ਜਾਂਦੀ ਹੈ। ਚੱਲ ਕੋਈ।
ਉਹ ਕਾਲਾ ਜਿਹਾ ਕੁੱਤਾ ਭੱਜਿਆ ਹੋਵੇ ਮੈਂ ਸਾਨੂੰ ਦੇਖ ਕੇ ਉੱਥੇ ਹੀ ਭੱਜ ਗਿਆ।
ਉਹ ਦਾਲ ਲਾ ਤੋੜ ਦੇਣਗੀਆਂ। ਆ ਤਾਂ ਮੈਂ ਤਾਂ ਨਾਲ ਲੱਤ ਦੀ ਗੋਲੀ ਚੜ ਕੇ ਲਈ ਆ। ਆਹ ਸਰਸਾਈ ਚੱਲ ਚੱਲ ਚੱਲ। ਇਹ ਪੈਰਾਂ ਤੋਂ ਫਸਾ ਲੈਂਦੀ ਹੈ।
ਆ ਜਾ, ਹਜੇ ਕਿੱਥੇ?
ਸਾਰੇ ਕੱਪੜੇ ਲਵੇੜ ਦਿੰਦੇ।
ਆ ਜਾ। ਇਹਨੂੰ ਵੀ ਧਰ ਕੇ ਦੇਖੀ ਮਾੜੇ ਮਾੜੇ।
ਹਾਂ, ਪਾਣੀ ਪਿਆ ਦਿੰਦਾ ਪਹਿਲਾਂ ਤੈਨੂੰ ਪਾਣੀ ਪੀਂਦੀ ਇਹ।
ਬੰਨਣ ਓਹੋ।
ਪੈਰ ਨਾ ਮੜਦੇ।
ਵੜਤਾ ਤੀ।
ਹੋਰ ਟੱਪੀ ਜਾਂਦੀਆਂ ਨੇ। ਚਲੋ ਜੀ, ਟਾਈਮ 3:30 ਹੋ ਗਏ, ਮੱਝਾਂ ਬੰਨਤੀਆਂ ਆਪਾਂ ਨੇ। ਹੁਣ ਮੈਂ ਤਾਂ ਅੱਖਾਂ ਮੀਚੀ ਜਾਂਦੀਆਂ ਨੇ, ਨੀਂਦ ਆਈ ਜਾਂਦੀ ਹੈ, ਅੱਧਾ ਘੰਟਾ ਪੈਣੀ ਆ। ਸੁੱਤਾ ਤਾਂ ਕਿਹੜਾ ਜਾਊ, ਬਸ ਫੋਨ ਦੇਖ ਦੇਖ ਟਾਈਮ ਪਾਸ ਕਰ ਦਾਂਗੇ। ਕਰੋ ਜੀ ਤੁਸੀਂ ਵਲੌਗ ਨਾਲ ਇੰਜੋਏ, ਮਿਲਦੇ ਆ ਕੱਲ ਨੂੰ ਨਿਊ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।